ਸੀਸ ਬਖਸ਼ਿਸ਼ ਕਰਨੀ। ਸਤਿਗੁਰੂ ਜੀ ਨੂੰ ਸੀਸ ਝੁਕਾਓ, ਪਿਆਰ ਨਾਲ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਪਦਿਆਂ ਵਾਲਾ ਸ਼ਬਦ ਹੈ, ਇਸ ਕਰਕੇ ਮੈਂ ਰਹਾਉ ਵਾਲੇ ਬੰਦ ਤੱਕ ਮੰਗਲ ਦੇ ਰੂਪ ਦੇ ਅੰਦਰ ਪਾਠ ਪੜ੍ਹੇ ਹਨ। ਕੱਲ੍ਹ ਨੂੰ ਵਿਸਾਖੀ ਦਾ ਦਿਹਾੜਾ ਵੀ ਗੁਰਦੁਆਰਾ ਸਾਹਿਬ ਵਿਖੇ ਮਨਾਇਆ ਜਾਣਾ ਹੈ, ਸੋ ਉਸ ਦੇ ਸਬੰਧ ਵਿੱਚ ਵੀ ਤਿਆਰੀ ਕਰਨੀ ਹੈ। ਸੋ ਜਿੰਨੇ ਕੁ ਬੰਦਾਂ ਦੀ ਵਿਚਾਰ ਆਪ ਜੀ ਦੇ ਨਾਲ ਮੈਂ ਕਰ ਸਕਾਂ, ਮਾਲਕ ਮਿਹਰਾਮਤ ਕਰਨ। ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਗੁਰਦੇਵ ਸਮਝਾਉਣ ਲੱਗੇ। ਵੈਸੇ ਅੱਜ ਦਾ ਵਿਸ਼ਾ ਬੜਾ ਪਿਆਰਾ ਸੀ। ਹਰੇਕ ਇਨਸਾਨ ਦੇ ਮਨ ਦੇ ਅੰਦਰ ਸਵਾਲ ਹੈ ਕਿ ਮੌਤ ਹੈ ਕੀ ਹੈ? ਮੌਤ ਕੋਈ ਹਊਆ ਹੈ ਕਿ ਜਦੋਂ ਇਨਸਾਨ ਮਰਦਾ ਹੈ ਸਭ ਕੁਝ ਖਤਮ ਹੋ ਜਾਂਦਾ ਹੈ? ਕੀ ਐਸੀ ਚੀਜ਼ ਹੈ ਜੋ ਇਨਸਾਨ ਤੋਂ ਪਰੇ ਹੋ ਜਾਂਦੀ ਹੈ, ਸਰੀਰ ਸਵਾਹ ਹੋ ਜਾਂਦਾ ਹੈ? ਮਾਲਕ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਕੌਣ ਮਰੈ? ਉਹ ਦੁਨੀਆ ਦੇ ਲੋਕੋ, ਕੌਣ ਮਰਦਾ ਹੈ? ਕੌਣ ਰੋਵੈ ਉਹੀ? ਕੌਣ ਮਰਦਾ ਹੈ, ਕੌਣ ਰੋਂਦਾ ਹੈ? ਕਿਸੇ ਨੇ ਬੜੇ ਪਿਆਰੇ ਸ਼ਬਦ ਲਿਖੇ ਨਾ, ਕਹਿੰਦਾ ਦੇਖੋ ਬੰਦਿਆ, ਮਿੱਟੀ ਖੁੱਲੀ, ਮਿੱਟੀ ਉੱਤੇ ਮਿੱਟੀ ਡੁੱਲੀ, ਮਿੱਟੀ ਹੱਸੇ ਮਿੱਟੀ ਰੋਵੇ, ਅੰਤ ਮਿੱਟੀ ਦਾ ਮਿੱਟੀ ਹੋਵੇ। ਤੇਰੇ ਮਾਂ ਪਿਓ ਮਿੱਟੀ ਦੇ ਸਨ, ਮਿੱਟੀ ਦੇ ਸੰਚੇ ਦੇ ਵਿੱਚੋਂ ਤੂੰ ਨਿਕਲਿਆ ਹੈ। ਭੰਡ ਆਏ, ਮੰਗਣ ਵਾਲੇ ਆਏ, ਨੱਚਣ ਵਾਲੇ ਆਏ, ਆ ਕੇ ਹੱਸ ਰਹੇ ਨੇ, ਘਰ 'ਚ ਖੇੜਾ ਕਰ ਰਹੇ ਨੇ, ਘਰ 'ਚ ਖੁਸ਼ੀਆਂ ਮਨਾ ਰਹੇ ਨੇ, ਮਿੱਟੀ ਹੱਸ ਰਹੀ ਹੈ। ਜਦੋਂ ਦੁਨੀਆ ਦੇ ਉੱਤੋਂ ਮਰ ਕੇ ਤੂੰ ਚਲਿਆ ਗਿਆ, ਤੇਰੇ ਮਾਂ ਪਿਓ ਮਿੱਟੀ ਦੇ ਭਾਂਡੇ ਅੱਜ ਰੋ ਰਹੇ ਨੇ ਜਿਨ੍ਹਾਂ 'ਚ ਤੂੰ ਪੈਦਾ ਹੋਇਆ ਸੀ। ਮਿੱਟੀ ਹੱਸੇ ਮਿੱਟੀ ਰੋਵੇ, ਪਰ ਇੱਕ ਗੱਲ ਯਾਦ ਰੱਖੀ ਕਿ ਅੰਤ ਮਿੱਟੀ ਦਾ ਮਿੱਟੀ ਹੋਵੇ। ਜੋ ਦੁਨੀਆ ਦੀ ਰਿਐਲਿਟੀ ਹੈ, ਸੱਚਾਈ ਹੈ, ਉਹਨੇ ਖਤਮ ਅੰਤ ਦੇ ਵਿੱਚ ਮਿੱਟੀ ਨਹੀਂ ਹੋਣਾ ਹੈ। ਗੁਰਦੇਵ ਅੱਜ ਬਖਸ਼ਿਸ਼ ਕਰਨ ਲੱਗੇ, ਕਹਿੰਦੇ ਕੌਣ ਮਰੈ, ਕੌਣ ਮਰਦਾ ਹੈ, ਕੌਣ ਰੋਵੇ ਉਹੀ?
ਪਰ ਗੁਰਦੇਵ ਕਹਿਣ ਲੱਗੇ ਸੱਚਾਈ ਦੱਸਾਂ, ਦੁਨੀਆ ਦੇ ਵਿੱਚ ਰਹਿੰਦਿਆਂ ਹੋਇਆਂ ਰਿਸ਼ਤਾ ਖਤਮ ਹੁੰਦਾ ਹੈ, ਰਿਸ਼ਤਾ ਮਰਦਾ ਹੈ। ਇਹ ਮਿੱਟੀ ਦਾ ਭਾਂਡਾ ਤੁਸੀਂ ਕਹਿੰਦੇ ਬੰਦਾ ਮਰ ਕੇ ਦੁਨੀਆ ਦੇ ਉੱਤੋਂ ਚਲਿਆ ਗਿਆ, ਪਰ ਮਾਲਕ ਆਖਣ ਮਰਦਾ ਕੋਈ ਨਹੀਂ ਹੈ। ਪੰਚਮ ਪਾਤਸ਼ਾਹ ਦਾ ਇੱਕ ਸ਼ਬਦ ਹੈ, ਮਾਲਕ ਆਖਣ ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ। ਜਿਨ੍ਹਾਂ ਨੇ ਬ੍ਰਹਮ ਨੂੰ ਸਮਝਿਆ ਹੈ, ਜੇ ਆਪਾਂ ਕਹਿੰਦੇ ਹਾਂ ਕਿ ਸਾਰੇ ਪਾਸੇ ਪਸਾਰਾ ਹੀ ਇੱਕ ਓੰਕਾਰ ਦਾ ਹੈ, ਜੇ ਸਾਰੇ ਪਾਸੇ ਉਹ ਪਰਮਾਤਮਾ ਫੈਲਿਆ ਹੋਇਆ ਹੈ, ਤੇ ਮਾਲਕ ਆਖਣ ਲੱਗੇ ਫਿਰ ਉਹ ਐਨਰਜੀ ਮਰਦੀ ਥੋੜ੍ਹੀ ਹੈ। ਸਰੀਰ ਖਤਮ ਹੋ ਜਾਂਦਾ ਹੈ, ਇਨਸਾਨ ਕਹਿੰਦਾ ਬੰਦਾ ਮਰ ਕੇ ਦੁਨੀਆ ਤੋਂ ਚਲਿਆ ਗਿਆ, ਪਰ ਗੁਰਦੇਵ ਕਹਿੰਦੇ ਖਤਮ ਕੁਝ ਨਹੀਂ ਹੁੰਦਾ। ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ। ਇਹ ਇੱਕ ਰਿਸਾਈਕਲਿੰਗ ਹੈ। ਪਹਾੜਾਂ ਦੇ ਵਿੱਚੋਂ ਝਰਨਾ ਨਿਕਲਿਆ, ਝਰਨੇ ਨੇ ਨਦੀਆਂ ਦਾ ਰੂਪ ਧਾਰਨ ਕਰ ਲਿਆ। ਇਨਸਾਨ ਕਹਿੰਦਾ ਵੇਖ ਝਰਨਾ ਕਿੰਨਾ ਸੋਹਣਾ ਹੈ, ਪਹਾੜਾਂ ਵਿੱਚੋਂ ਨਿਕਲਿਆ, ਪਹਾੜਾਂ ਚੋਂ ਝਰਨਾ ਹੇਠਾਂ ਡਿੱਗਿਆ। ਕਹਿੰਦਾ ਹੁਣ ਕਹਿੰਦਾ ਝਰਨਾ ਖਤਮ ਹੋ ਗਿਆ। ਕਹਿੰਦਾ ਖਤਮ ਨਹੀਂ ਹੋਇਆ, ਉਹ ਦੇਖ ਨਦੀ ਦਾ ਰੂਪ ਧਾਰਨ ਕਰ ਲਈ ਉਹਨੇ, ਨਦੀ ਦੇ ਵਿੱਚ ਜਾ ਕੇ ਪੈ ਗਿਆ, ਨਦੀ ਦੇ ਵਿੱਚੋਂ ਨਿਕਲਿਆ, ਨਦੀ ਖਤਮ ਹੋਈ। ਇਨਸਾਨ ਕਹਿੰਦਾ ਉਹ ਨਦੀ ਖਤਮ ਹੋ ਗਈ। ਕਹਿੰਦਾ ਨਦੀ ਖਤਮ ਨਹੀਂ ਹੋਈ, ਨਹੀਂ ਨਦੀ ਕਿੱਥੇ ਪੈ ਰਹੀ ਹੈ? ਦਰਿਆਵਾਂ ਦੇ ਵਿੱਚ। ਕਹਿੰਦਾ ਦਰਿਆ ਖਤਮ ਹੋ ਗਿਆ। ਕਹਿੰਦਾ ਦਰਿਆ ਚੱਲ ਰਿਹਾ ਹੈ, ਦਰਿਆ ਕਿੱਥੇ ਪਿਆ? ਕਹਿੰਦਾ ਸਾਗਰਾਂ ਦੇ ਵਿੱਚ। ਕਹਿੰਦਾ ਸਾਗਰ ਖਤਮ ਹੋ ਗਿਆ। ਕਹਿੰਦਾ ਖਤਮ ਨਹੀਂ ਹੋਇਆ। ਸੂਰਜ ਦੀ ਰੋਸ਼ਨੀ ਪਈ, ਭਾਫ ਬਣ ਕੇ ਸਮੁੰਦਰਾਂ ਵਿੱਚੋਂ ਸਾਗਰਾਂ ਵਿੱਚੋਂ ਪਾਣੀ ਬੱਦਲਾਂ ਦਾ ਰੂਪ ਧਾਰਨ ਕਰ ਲਿਆ। ਬੱਦਲ ਬਣ ਕੇ ਫਿਰ ਪਹਾੜਾਂ ਦੇ ਵਿੱਚ ਜਾ ਕੇ ਵਰਸਿਆ, ਰੂਪ ਧਾਰਨ ਕਰ ਲਿਆ ਫਿਰ ਝਰਨੇ ਦਾ। ਕਹਿੰਦਾ ਦੱਸ ਕੀ ਖਤਮ ਹੋਇਆ? ਕੁਝ ਖਤਮ ਨਹੀਂ ਹੋਣ ਵਾਲਾ। ਇਹ ਤੋਂ ਚਲਤ ਪਿਆ। ਜਿਨ੍ਹਾਂ ਨੇ ਬ੍ਰਹਮ ਨੂੰ ਪਹਿਚਾਣਿਆ, ਜਿਨ੍ਹਾਂ ਨੇ ਬ੍ਰਹਮ ਨੂੰ ਸਮਝਿਆ, ਉਹਨੂੰ ਸਮਝ ਤੇ ਸਮਝ ਕੇ ਅਸੀਂ ਫੈਸਲਾ ਤੇ ਕਰੀਏ ਖਤਮ ਕੀ ਹੋਇਆ ਹੈ ਫਿਰ। ਜੇਕਰ ਜੇਕਰ ਇਨਸਾਨ ਨਹੀਂ ਖਤਮ ਹੋਇਆ, ਚੀਜ਼ ਨਹੀਂ ਖਤਮ ਹੋਈ, ਮਾਲਕ ਆਖਲੇ ਕੁਝ ਖਤਮ ਨਹੀਂ ਹੋਇਆ। ਹਾਂ, ਰਿਸ਼ਤਾ ਜ਼ਰੂਰ ਖਤਮ ਹੋਇਆ ਹੈ ਜਿਹੜਾ ਤੇਰਾ ਇਨਸਾਨ ਦੇ ਨਾਲ ਜੁੜਿਆ ਸੀ। ਤੇ ਜੇਕਰ ਇਨਸਾਨ ਅੱਜ ਰੋਂਦਾ ਹੈ ਨਾ, ਤੇ ਯਾਦ ਰੱਖਣਾ ਉਹ ਇਨਸਾਨ ਉਹ ਇਨਸਾਨ ਕਰਕੇ ਨਹੀਂ ਰੋ ਰਿਹਾ ਜਿਹੜਾ ਦੁਨੀਆ ਉੱਤੋਂ ਚਲਿਆ ਗਿਆ ਹੈ। ਉਹ ਰੋ ਰਿਹਾ ਉਸ ਇਨਸਾਨ ਦੇ ਨਾਲ ਜੁੜੇ ਹੋਏ ਸੁੱਖ ਦੇ ਕਰਕੇ।
ਉਹ ਇਨਸਾਨ ਰੋ ਰਿਹਾ ਹੈ, ਉਸ ਇਨਸਾਨ ਦੇ ਮਰਨ ਤੋਂ ਬਾਅਦ ਜਿਹੜੀ ਉਹਦੇ ਉੱਤੇ ਬਿਪਤਾ ਆ ਕੇ ਪੈਣੀ ਹੈ, ਉਹਦੇ ਕਰਕੇ ਰੋ ਰਿਹਾ ਹੈ। ਪਚਾਸੀ ਪਚਾਸੀ ਸਾਲ ਦੇ, ਅੱਸੀ ਅੱਸੀ ਸਾਲ ਦੇ, ਨੱਬੇ ਨੱਬੇ ਸਾਲ ਦੇ ਬਜ਼ੁਰਗ ਚਲੇ ਜਾਂਦੇ ਨੇ ਦੁਨੀਆ ਉੱਤੋਂ, ਕਿੰਨੇ ਕੁ ਜਾਣੇ ਰੋਂਦੇ ਨੇ? ਕਿਉਂਕਿ ਉਹਦਾ ਫਾਇਦਾ ਕੋਈ ਨਹੀਂ ਹੈ ਹੁਣ। ਜਿਹੜੀ ਇਨਸਾਨ ਦੀ ਚੀਜ਼ ਕਿਸੇ ਕਿਸੇ ਕੰਮ ਨਾ ਨਾ ਰਹੇ, ਜੋ ਇਨਸ ਜੋ ਚੀਜ਼ ਇਨਸਾਨ ਦੇ ਕਿਸੇ ਕੰਮ ਨਾ ਰਹੇ, ਤੋ ਇਨਸਾਨ ਉਹਨੂੰ ਸੁੱਟ ਦਿੰਦਾ ਹੈ, ਉਹ ਖਤਮ ਹੋ ਜਾਏ, ਟੁੱਟ ਟੁੱਟ ਜਾਏ, ਚੀਜ਼ ਦੀ ਪਾਸਿੰਗ ਖਤਮ ਹੋ ਜਾਏ, ਕਾਰ ਖਤਮ ਟੁੱਟ ਟੁੱਟ ਜਾਏ ਨਾ, ਕਹਿੰਦਾ ਤੈਨੂੰ ਦੁੱਖ ਨਹੀਂ ਹੈ? ਕਹਿੰਦਾ ਕੀ ਕਰਨਾ ਸੀ, ਸਾਲ ਡੇਢ ਸਾਲ ਹੋਰ ਚੱਲਣੀ ਸੀ ਤਾਂ ਫਾਇਦਾ ਥੋੜ੍ਹੀ ਸੀ ਕੁਝ, ਫਿਰ ਕੀ ਕੋਈ ਸਾਨੂੰ ਦੁੱਖ ਨਹੀਂ ਹੈ, ਜਾ ਚੱਲ ਗਿਆ। ਪੈਂਤੀ ਸਾਲ ਦਾ, ਚਾਲੀ ਸਾਲ ਦਾ ਨੌਜਵਾਨ ਦੁਨੀਆ ਉੱਤੋਂ ਚਲਿਆ ਜਾਏ, ਇਨਸਾਨ ਰੋਂਦਾ ਹੈ। ਪਤਾ ਕਿਉਂ? ਕਹਿੰਦਾ ਜਵਾਨ ਸੀ, ਇਹਨੇ ਅੱਗੇ ਜਾ ਕੇ ਬਹੁਤ ਕੁਝ ਕਰਨਾ ਸੀ, ਕਿਉਂਕਿ ਉਹਦੇ ਨਾਲ ਸਹੂਲਤਾਂ ਜੁੜੀਆਂ ਸੀ। ਮਾਲਕ ਆਖਣ ਲੱਗੇ ਟੁੱਟਿਆ ਹੈ ਕੇਵਲ ਰਿਸ਼ਤਾ, ਖਤਮ ਹੋਇਆ ਹੈ ਕੇਵਲ ਰਿਸ਼ਤਾ। ਇਨਸਾਨ ਕੋਲ ਕਿੱਕਰ ਦਾ ਬੀਜ ਹੋਏ ਨਾ, ਚਪਟਾ ਜਿਹਾ ਹੁੰਦਾ ਹੈ, ਉਸ ਕਿੱਕਰ ਦੇ ਬੀਜ ਨੂੰ ਇਨਸਾਨ ਧਰਤੀ ਦੇ ਵਿੱਚ ਜਾ ਕੇ ਬੀਜ ਦੇ ਕਿ ਕਿੱਕਰ ਦਾ ਬੀਜ ਖਤਮ ਹੋ ਗਿਆ? ਨਹੀਂ ਹੋਇਆ। ਉਹਨੇ ਧਰਤੀ 'ਚ ਬੀਜਿਆ, ਉਹਨੇ ਧਰਤੀ ਦੀ ਹਿੱਕ ਪਾੜ ਕੇ ਬੀਜ ਬਾਹਰ ਆਇਆ। ਕਿਸੇ ਨੇ ਉਹਨੂੰ ਬੂਟਾ ਕਹਿ ਦਿੱਤਾ, ਬੂਟਾ ਵੱਡਾ ਹੋ ਗਿਆ, ਉਹਨੂੰ ਪੌਦਾ ਕਹਿ ਦਿੱਤਾ, ਪੌਦਾ ਬਣਿਆ, ਕਹਿੰਦਾ ਇਹਦਾ ਤਣਾ ਬੜਾ ਸ਼ਾਨਦਾਰ ਹੈ, ਪਲ ਗਿਆ। ਨਾਮ ਚੇਂਜ ਹੁੰਦੇ ਗਏ ਪਰ ਖਤਮ ਕੁਝ ਨਹੀਂ ਹੋਇਆ। ਬੀਜ ਖਤਮ ਹੋ ਗਿਆ ਸੀ ਨਾ, ਸ਼ਤੀਰ ਨਿਕਲੇ, ਨਾਮ ਚੇਂਜ ਹੋ ਗਿਆ, ਹੈ ਉਹੀ ਬੀਜ ਸੀ ਕਿੱਕਰ ਦਾ, ਨਾਮ ਚੇਂਜ ਹੋ ਗਿਆ, ਸ਼ਤੀਰ ਨਿਕਲਿਆ, ਸ਼ਤੀਰ ਨੂੰ ਚਰਾ ਲਿਆ, ਫੱਟੇ ਬਣ ਗਏ, ਫੱਟੇ ਬਣ ਕੇ ਮਕਾਨ ਤਿਆਰ ਕਰ ਲਿਆ। ਮਕਾਨ ਜਦੋਂ ਤਿਆਰ ਕੀਤਾ, ਜਿੰਨਾ ਟਾਈਮ ਹੈ ਸੀ ਚੱਲਿਆ ਸੀ, ਖਤਮ ਹੋਇਆ। ਇਨਸਾਨ ਨੇ ਬਾਲਣ ਬਣਾ ਲਿਆ, ਬਾਲਣ ਬਣ ਗਏ, ਸਾੜ ਦਿੱਤਾ, ਕੋਲਾ ਬਣ ਗਿਆ। ਨਾਮ ਚੇਂਜ ਹੁੰਦੇ ਗਏ, ਰੂਪ ਚੇਂਜ ਹੁੰਦਾ ਗਿਆ। ਬਾਲਣ ਬਣਿਆ, ਕੋਲਾ ਬਣ ਗਿਆ, ਕੋਲੇ ਤੋਂ ਬਾਅਦ ਉਹਦਾ ਪਾਊਡਰ ਬਣ ਗਿਆ, ਮਿੱਟੀ ਬਣ ਗਈ, ਧੂੜ ਬਣ ਗਈ, ਧੂੜ ਉੱਡ ਕੇ ਫਿਰ ਖੇਤਾਂ ਦੇ ਵਿੱਚ ਆ ਗਈ, ਉੱਥੇ ਫਿਰ ਕਿੱਕਰ ਦਾ ਬੀਜ ਬੀਜਿਆ ਗਿਆ। ਮਾਲਕ ਆਖਰ ਖਤਮ ਕੀ ਹੋਇਆ ਫਿਰ? ਕੁਝ ਨਹੀਂ। ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋਂ ਚਲਤ ਭਇਆ। ਕੇਵਲ ਰਿਸ਼ਤਾ ਖਤਮ ਹੋਇਆ ਹੈ, ਇਨਸਾਨ ਨਹੀਂ ਖਤਮ ਹੋਇਆ। ਤੇ ਗੁਰਦੇਵ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਬਖਸ਼ਿਸ਼ ਕਰਨ ਲੱਗੇ, ਕਹਿਣ ਲੱਗੇ, ਕਹਿੰਦੇ ਕੌਣ ਮਰੇ ਕੌਣ ਰੋਵੈ ਉਹੀ। ਕਹਿੰਦੇ ਮਰਨ ਵਾਲਾ ਵੀ ਪਰਮਾਤਮਾ ਹੈ ਤੇ ਰੋਣ ਵਾਲਾ ਵੀ ਪਰਮਾਤਮਾ ਆਪ ਹੈ।
ਗੁਰੂ ਦੀ ਬਾਣੀ ਨੇ ਸਿੱਧੀ ਗੱਲ ਸਪਸ਼ਟ ਕਰ ਦਿੱਤੀ ਨਾ ਕਿ ਪ੍ਰਮਾਤਮਾ ਨੂੰ ਬਾਰ-ਬਾਰ ਕੁਝ ਪਾਉਣ ਦੀ ਲੋੜ ਨਹੀਂ ਪੈਂਦੀ। ਉਸ ਪਰਮਾਤਮਾ ਨੇ ਜੋ ਕੁਛ ਪਾਇਆ ਸੋ ਏਕਾ ਵਾਰ ਸਭ ਕੁਝ ਧਰਤੀ ਦੇ ਉੱਤੇ ਇੱਕ ਵਾਰ ਪਾ ਕੇ ਉਹਨੂੰ ਬਣਾ ਕੇ ਸਾਜ ਕੇ ਦੁਨੀਆ ਉੱਤੇ ਰੱਖ ਦਿੱਤਾ ਹੈ। ਇਹ ਰੀਸਾਈਕਲਿੰਗ ਚੱਲਦੀ ਜਾ ਰਹੀ ਹੈ, ਇਹ ਰੀਸਾਈਕਲ ਸਭ ਕੁਝ ਹੁੰਦਾ ਜਾ ਰਿਹਾ ਹੈ। ਮਾਲਕ ਆਖਣਗੇ ਰੋਣ ਵਾਲਾ ਵੀ ਪਰਮਾਤਮਾ ਹੈ ਤੇ ਜਿਹੜਾ ਮਰਿਆ ਹੈ ਉਹ ਵੀ ਪਰਮਾਤਮਾ ਹੀ ਹੈ। ਉਹ ਪਰਮਾਤਮਾ ਦੀ ਐਨਰਜੀ ਹੈ, ਐਨਰਜੀ ਵਿੱਚੋਂ ਨਿਕਲ ਗਈ, ਸਰੀਰ ਖਤਮ ਹੋ ਗਿਆ, ਦੁਨੀਆ ਰੋ ਰਹੀ ਹੈ, ਪਰ ਗੁਰੂ ਸਾਹਿਬ ਕਹਿੰਦੇ ਖਤਮ ਕੁਝ ਨਹੀਂ ਹੋਇਆ। ਗੁਰਦੇਵ ਕਹਿੰਦੇ ਕੌਣ ਮਰੈ ਕੌਣ ਰੋਵੈ ਉਹੀ ਕਰਨ ਕਾਰਨ ਸਭ ਸੈ ਸਿਰ ਤੋਹੀ। ਪਰ ਕਰਨ ਵਾਲਾ, ਬਣਾਉਣ ਵਾਲਾ, ਸਾਜਣ ਵਾਲਾ, ਖਤਮ ਕਰਨ ਵਾਲਾ, ਸਾਰਿਆਂ ਦੇ ਉੱਤੇ ਇੱਕ ਖਸਮ ਬੈਠਾ ਹੈ, ਉਹ ਹੈ ਪਰਮਾਤਮਾ, ਉਹ ਹੈ ਵਾਹਿਗੁਰੂ। ਮਾਲਕ ਆਖਣਗੇ ਇਸ ਚੀਜ਼ ਨੂੰ ਸਮਝ, ਇਸ ਚੀਜ਼ ਨੂੰ ਸਮਝ ਕੇ ਰੱਖ। ਜੇ ਅਸੀਂ ਕਹਿੰਦੇ ਕਿ ਮੌਤ ਹੈ ਹੀ ਨਹੀਂ, ਤੇ ਜਿਹੜੀ ਗੁਰੂ ਦੀ ਬਾਣੀ ਨੇ ਫਿਰ ਬਖਸ਼ਿਸ਼ ਕੀਤੀ ਹੈ ਬਾਣੀ ਦੇ ਅੰਦਰ, ਜਲ ਕੀ ਭੀਤ ਪਵਨ ਕਾ ਥੰਬਾ ਰਕਤ ਬੂੰਦ ਕਾ ਗਾਰਾ, ਕਿ ਪ੍ਰਾਣੀ ਕਿਆ ਮੇਰਾ ਕਿਆ ਤੇਰਾ ਜੈਸੇ ਤਰਵਰ ਪੰਖ ਬਸੇਰਾ। ਫਿਰ ਇਹ ਕੀ ਹੈ? ਮਾਲਕ ਨੇ ਇੱਕ ਗੱਲ ਤੇ ਸਪਸ਼ਟ ਕਰ ਦਿੱਤੀ ਨਾ ਕਿ ਜਿਹੜੀ ਚੀਜ਼ ਨੇ ਆਕਾਰ ਧਾਰਨ ਕੀਤਾ, ਆਕਾਰ ਜ਼ਰੂਰ ਖਤਮ ਹੋਏਗਾ। ਜਿਹੜੀ ਕ੍ਰੀਏਸ਼ਨ ਵਿੱਚ ਆਈ ਹੈ ਉਹਨੇ ਖਤਮ ਜ਼ਰੂਰ ਹੋਣਾ ਹੈ। ਗੁਰਦੇਵ ਨੇ ਉੱਥੇ ਸਾਨੂੰ ਕੁਐਸਚਨਸ ਸਮਝਾਏ ਨੇ ਕਿ ਜਿੰਨਾ ਟਾਈਮ ਤੇਰੇ ਕੋਲ ਹੈ ਇਸ ਟਾਈਮ ਨੂੰ ਆਪਣੇ ਨੂੰ ਸਵਾਰ ਲੈ, ਇਸ ਨੂੰ ਅੰਜਾਈ ਨਾ ਜਾਣ ਦੇਈਂ। ਉਹਨਾਂ ਨੂੰ ਸਾਣ ਕੇ ਲੋ ਜੀ ਮਰ ਤੇ ਜਾਣਾ ਹੀ ਹੈ, ਕੋਈ ਉਹੀ ਲੋਕ ਸਨ ਜੋਗੀ ਸਨ, ਮਰ ਜਾਣਾ ਹੈ, ਖਤਮ ਹੋ ਜਾਣਾ, ਫਿਰ ਪਰਿਵਾਰ ਨੂੰ ਕੀ ਸਾਂਭਣ ਦੀ ਲੋੜ ਹੈ ਜੀ, ਮਾਇਆ ਬੰਦੇ ਨੂੰ ਐਂ ਕਰਦੀ ਹੈ। ਮਾਲਕ ਆਖਣ ਲੱਗੇ ਖਤਮ ਤੇ ਹੋ ਜਾਣਾ। ਹੁਣ ਇਨਸਾਨ ਕੇ ਨੌਕਰੀ ਤੋਂ ਰਿਟਾਇਰ ਤੇ ਹੋ ਹੀ ਜਾਣਾ, ਕੀ ਕਰਨਾ ਨੌਕਰੀ ਕਰਕੇ? ਤੇ ਪਰ ਉਹ ਗੌਰਮੈਂਟ ਆਖਦੀ ਹੈ ਨਾ ਜਿੰਨਾ ਤੱਕ ਤੂੰ ਰਹਿਣਾ ਹੈ ਉਹਨਾਂ ਤੱਕ ਆਪਣੀ ਜ਼ਿੰਮੇਵਾਰੀ ਵੀ ਨਿਭਾ, ਆਪਣੀ ਡਿਊਟੀ ਵੀ ਨਿਭਾ, ਆਪਣੀ ਰਿਸਪੌਂਸਿਬਿਲਟੀ ਨੂੰ ਸਮਝ। ਮਾਲਕ ਆਖਣ ਲੱਗੇ ਜਿੰਨਾ ਤੱਕ ਤੂੰ ਹੈ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਇਹ ਜ਼ਿੰਦਗੀ ਨੂੰ ਚਲਾਉਣਾ ਵੀ ਹੈ, ਇੱਥੇ ਤੇਰਾ ਕੁਝ ਨਹੀਂ ਹੈ, ਇਸ ਨੂੰ ਸਵਾਰ ਲੈ ਜਿੰਨਾ ਸਵਾਰ ਸਕਦਾ। ਰੋਜ਼ਾਨਾ ਪੜ੍ਹਦੇ ਹਾਂ ਭਈ ਪ੍ਰਾਪਤ ਮਾਨੁਖ ਦੇਹੁਰੀਆ। ਜਿਹੜੀ ਵਾਰੀ ਮਿਲੀ ਹੈ, ਵਾਰੀ ਨੇ ਇੱਕ ਦਿਨ ਖਤਮ ਤੇ ਜ਼ਰੂਰ ਹੋਣਾ ਹੈ। ਕਲੌਕ ਰੀਸਾਈਕਲ ਹੁੰਦਾ ਹੈ ਨਾ, ਸ਼ੁਰੂ ਤੋਂ ਫਿਰ ਗਿਣਤੀ ਸ਼ੁਰੂ ਕਰਦਾ ਹੈ। ਜਿੰਨਾ ਤੱਕ ਉਹ ਇੱਕ ਮਿੰਟ ਦੇ ਅੰਦਰ ਸਕਿੰਟ ਨੇ ਉਹਨਾਂ 'ਚ ਕੁਝ ਸਵਾਰ ਲੈ ਇਨਸਾਨ ਤੇ ਉਸ ਸਮੇਂ ਨੂੰ ਸਾਂਭ ਸਕਦਾ ਹੈ, ਨਹੀਂ ਤਾਂ ਬਾਰਾਂ ਤੋਂ ਫਿਰ ਤਾਂ ਸ਼ੁਰੂ ਹੋਏਗੀ ਹੋਏਗੀ ਘੜੀ।
ਮਾਲਕ ਆਖਣ ਜਿੰਨਾ ਤੱਕ ਤੂੰ ਹੈ ਸਰੰਜਾਮ ਲਾਗ, ਸਰੰਜਮ ਕਰ, ਭਵਜਲ ਤਰਨ ਕੈ। ਸੰਸਾਰ ਨੂੰ ਤੂੰ ਤਾਰਨਾ ਤੇ ਹੈ, ਤੈਰਨਾ ਤਾਂ ਤਾਰ ਕੇ ਪਾਰ ਨਹੀਂ ਲੱਗਣਾ। ਜਨਮ ਬ੍ਰਿਥਾ ਜਾਤ ਰੰਗ ਮਾਇਆ ਕੈ, ਤੂੰ ਆਪਣੇ ਜਨਮ ਨੂੰ ਵਿਰਥਾ ਕਰ ਰਿਹਾ ਹੈ ਤਮਾਸ਼ਿਆਂ ਦੇ ਵਿੱਚ। ਮਾਲਕ ਨੇ ਸਾਨੂੰ ਖੇਡ ਦੇ ਵਿੱਚ ਪਾ ਵੀ ਦਿੱਤਾ ਤੇ ਖੇਡ 'ਚ ਪਾਉਣ ਤੋਂ ਬਾਅਦ ਸਾਨੂੰ ਇਹ ਵੀ ਗੱਲ ਦੀ ਹਦਾਇਤ ਕੀਤੀ ਹੈ ਕਿ ਆਹ ਚੀਜ਼ਾਂ ਤੇਰੇ ਵਾਸਤੇ ਹਾਨੀਕਾਰਕ ਨੇ, ਖੇਡਣਾ ਤੈਨੂੰ ਪਏਗਾ। ਬੱਚੇ ਨੂੰ ਸਕੂਲ ਦੇ ਵਿੱਚ ਪਾਉਂਦੇ ਹੋ ਨਾ, ਬੱਚੇ ਨੂੰ ਸਕੂਲ ਦੇ ਵਿੱਚ ਪਾ ਦਿੱਤਾ, ਪੜ੍ਹਾਉਣ ਵਾਸਤੇ ਰਖਾ ਦਿੱਤਾ ਕਲਾਸ ਦੇ ਵਿੱਚ। ਹੁਣ ਟੀਚਰ ਕਹੇਗਾ ਤੈਨੂੰ ਪੜ੍ਹਨਾ ਤੇ ਪਏਗਾ, ਪਰ ਤੈਨੂੰ ਆਹ ਹਦਾਇਤਾਂ ਵੀ ਪੂਰੀਆਂ ਕਰਨੀਆਂ ਪੈਣਗੀਆਂ। ਰੋਜ਼ਾਨਾ ਆਉਣਾ ਪਏਗਾ, ਯੂਨੀਫਾਰਮ ਪਾਉਣੀ ਪਏਗੀ, ਡਿਸਿਪਲਨ 'ਚ ਰਹਿਣਾ ਪਏਗਾ, ਅੱਗੇ ਤੂੰ ਬੋਲ ਨਹੀਂ ਸਕਦਾ ਕਿਸੇ ਟੀਚਰ ਦੇ ਅੱਗੇ। ਸਾਨੂੰ ਖੇਡਣਾ ਵੀ ਪਏਗਾ, ਸਾਨੂੰ ਹਦਾਇਤਾਂ ਵੀ ਪੂਰੀਆਂ ਕਰਨੀਆਂ ਪੈਣਗੀਆਂ, ਫੇਰ ਜ਼ਿੰਦਗੀ ਦੇ ਅੰਦਰ ਕਾਮਯਾਬ ਹੋਵਾਂਗੇ। ਇਹ ਜ਼ਿੰਦਗੀ ਇਸੇ ਤਰ੍ਹਾਂ ਦੀ ਹੈ। ਮਾਲਕ ਨੇ ਇਹ ਵੀ ਨਹੀਂ ਕਿਹਾ ਕਿ ਤੂੰ ਵਾਰੀ ਨਾ ਆਪਣੀ ਸੰਭਾਲ, ਵਾਰੀ ਸੰਭਾਲ, ਪਰ ਵਾਰੀ ਨੂੰ ਸੰਭਾਲਣ ਵਾਸਤੇ ਜੋ ਗੁਰੂ ਦੀਆਂ ਹਦਾਇਤਾਂ ਨੇ, ਜੋ ਗੁਰੂ ਦਾ ਹੁਕਮ ਹੈ, ਉਹ ਵੀ ਤੈਨੂੰ ਆਪਣੀ ਜ਼ਿੰਦਗੀ ਦੇ ਅੰਦਰ ਸੱਜਣਾ ਪੂਰਾ ਕਰਨਾ ਪਏਗਾ। ਇਹ ਨਹੀਂ ਤੂੰ ਹੁਕਮ ਤੋਂ ਤੂੰ ਬਾਹਰ ਹੋ ਕੇ ਮੁਨਕਰ ਹੋ ਕੇ ਬੈਠ ਜਾਏਂ। ਮਾਲਕ ਆਖਣ ਲੱਗੇ ਕਰਨ ਕਾਰਨ ਸਭ ਸਹਿ ਸਿਰ ਤੋਹੀ, ਸਾਰਿਆਂ ਦੇ ਸਿਰ ਦੇ ਉੱਤੇ ਯਾਦ ਰੱਖੀ ਇੱਕ ਪਰਮਾਤਮਾ ਹੈ, ਅਕਾਲ ਪੁਰਖ ਵਾਹਿਗੁਰੂ। ਉਹਨੂੰ ਕਦੇ ਭੁਲਾਈ ਨਾ, ਉਸ ਨੂੰ ਸਮਝੀ ਜ਼ਰੂਰ, ਉਹ ਤੋਂ ਕਦੇ ਮੁਨਕਰ ਨਾ ਹੋਈ। ਹੁਣ ਇਸ ਗੱਲ ਨੂੰ ਸਮਝ ਕੇ ਹੁਣ ਇਸ ਗੱਲ ਦੀ ਵਿਚਾਰ ਕਰਨੀ ਕਿ ਕੌਣ ਮਰੈ, ਮਰਦਾ ਕੌਣ ਹੈ? ਕੋਈ ਨਹੀਂ ਮਰਦਾ। ਹਾਂ, ਜਿੰਨਾ ਤੱਕ ਮੈਂ ਹੈ ਉਸ ਚੀਜ਼ ਨੂੰ ਮੈਂ ਸਾਂਭਣਾ ਹੈ, ਇਸ ਜ਼ਿੰਮੇਵਾਰੀ ਨੂੰ, ਇਸ ਡਿਊਟੀ ਨੂੰ, ਇਸ ਰਿਸਪੌਂਸਿਬਿਲਟੀ ਨੂੰ ਮੈਂ, ਮੈਂ ਪੂਰਾ ਜ਼ਰੂਰ ਕਰਾਂਗਾ। ਮਾਲਕ ਪਹਿਲੀਆਂ ਪੰਕਤੀਆਂ ਦੇ ਅੰਦਰ ਸਮਝਾਉਣ ਲੱਗੇ, ਮਾਲਕ ਆਖਣ ਲੱਗੇ ਮਰਦਾ ਪਤਾ ਕੀ ਹੈ, ਮੌਤ ਪਤਾ ਕੀ ਹੈ? ਜਦੋਂ ਇਨਸਾਨ ਵਿਕਾਰਾਂ ਦੇ ਵਿੱਚ ਰਹਿ ਕੇ ਇਨਸਾਨੀਅਤ ਇਨਸਾਨੀਅਤ ਵਾਲੇ ਪੱਖ ਤੋਂ ਮਰ ਜਾਏ, ਫਿਰ ਉਹ ਆਪਣੀ ਬਾਜੀ ਨੂੰ ਹਾਰ ਜਾਂਦਾ ਹੈ। ਜ਼ਿੰਦਗੀ ਸਾਂਭਣੀ ਚਾਹੁੰਦਾ ਤੇ ਆਹ ਜ਼ਿੰਦਗੀ ਸਾਂਭ ਇਨਸਾਨੀਅਤ ਦੀ, ਆਪਣੇ ਚੰਗੇ ਗੁਣਾਂ ਦੀ, ਕਿਤੇ ਚੰਗੇ ਗੁਣਾਂ ਵਾਲੇ ਪਾਸੇ ਨਾ ਮਰ ਜਾਈਂ। ਮਾਲਕ ਆਖਣ ਲੱਗੇ ਆਸਾ ਮਹਿਲਾ ਪਹਿਲਾ ਏਕ ਮਰੈ। ਦੁਨੀਆ ਦੇ ਵਿੱਚ ਦੁਨਿਆਵੀ ਤੌਰ ਦੇ ਉੱਤੇ ਬੰਦਾ ਇੱਕ ਮਰਦਾ ਹੈ, ਪੰਚੇ ਮਿਲ ਰੋਵੈ, ਪੰਜ ਜਾਣੇ ਉਹਨੂੰ ਮਿਲ ਕੇ ਰੋਂਦੇ ਨੇ। ਕੌਣ? ਮਾਂ, ਪਿਓ, ਭਰਾ, ਪਤਨੀ ਤੇ ਪੁੱਤਰ। ਇਹ ਇਨਸਾਨ ਦੇ ਨਜ਼ਦੀਕੀ ਰਿਸ਼ਤੇ ਨੇ। ਮਾਲਕ ਆਖਣ ਏਕ ਮਰੈ ਪੰਚੇ ਮਿਲ ਰੋਵੈ, ਹਉਮੈ ਜਾਏ ਸ਼ਬਦ ਮਲ ਖੋਵੈ। ਉਹ ਦੁਨੀਆ ਦੇ ਉੱਤੇ ਮਰ ਕੇ ਚਲਿਆ ਗਿਆ, ਇਹਦਾ ਤੂੰ ਦੁੱਖ ਦੁੱਖ ਦਾ ਪ੍ਰਗਟਾਵਾ ਕਰ ਦਿੱਤਾ।
ਕਿਉਂ ਮਰ ਕੇ ਚਲਿਆ ਗਿਆ? ਮਾਲਕ ਆਖਣਗੇ ਇਸ ਗੱਲ ਦਾ ਤੈਨੂੰ ਬੜਾ ਪਤਾ ਹੈ, ਇਸ ਗੱਲ ਦੀ ਤੈਨੂੰ ਸਮਝ ਹੈ ਕਿ ਉਹ ਰੋਂਦੇ ਨੇ। ਮਾਲਕ ਆਖਣਗੇ ਇਸ ਉਦਾਹਰਣ ਨੂੰ ਆਪਣੀ ਜ਼ਿੰਦਗੀ ਦੇ ਉੱਤੇ ਟਿਕਾ ਕੇ ਦੇਖ, ਜੇਕਰ ਮਰਨਾ ਚਾਹੁੰਦਾ ਹੈ ਤੇ ਮਾਲਕ ਆਖਣਗੇ ਮਰ ਤੇ ਵਿਕਾਰਾਂ ਵਾਲੇ ਪਾਸਿਓਂ ਮਰ, ਤੂੰ ਹਉਮੈ ਵਾਲੇ ਪਾਸਿਓਂ ਮਰ ਜਾ, ਤੂੰ ਈਰਖਾ ਵਾਲੇ ਪਾਸਿਓਂ ਮਰ ਜਾ, ਤੇ ਤੈਨੂੰ ਆਹ ਪੰਜ ਜਾਣੇ ਮਿਲ ਕੇ ਰੋਣਗੇ ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹ ਰੋਣਗੇ ਕਿ ਸਾਡਾ ਅਸੀਂ ਅਸੀਂ ਹੁਣ ਆਪਣਾ ਜ਼ੋਰ ਕਿਹਦੇ ਤੇ ਚਲਾਈਏ, ਅਸੀਂ ਆਪਣਾ ਵਰਕ ਕਿਹਦੇ ਤੇ ਕਰੀਏ, ਅਸੀਂ ਆਪਣਾ ਕਰਮ ਕਿਹਦੇ ਤੇ ਕਰੀਏ। ਜਦੋਂ ਗੁਰੂ ਦੀ ਬਾਣੀ ਨੂੰ ਪੜ੍ਹੋਗੇ ਮਾਲਕ ਆਖਣਗੇ ਜੋਏ ਦੂਤ ਮੋਹਿ ਬਹੁਰ ਸੰਤਾਵਤ ਤੇ ਭਿਆਨਕ ਭਇਆ। ਪਰਮਾਤਮਾ ਮੈਂ ਕਦੇ ਦੂਤ ਤੇ ਨਹੀਂ ਵੇਖੇ, ਪਰ ਲੋਕਾਂ ਦੀ ਮਨਾਓ ਤੇ ਇਹ ਵੇਖੀ ਸੁਣੀ ਹੈ ਕਿ ਦੂਤ ਬੰਦੇ ਨੂੰ ਲੈਣ ਵਾਸਤੇ ਆਉਂਦੇ ਨੇ, ਦੂਤ ਇਨਸਾਨ ਦੇ ਵਾਲਾਂ ਤੋਂ ਫੜ ਕੇ ਘੜੀਸ ਕੇ ਲੈ ਕੇ ਚਲੇ ਜਾਂਦੇ ਨੇ। ਗੁਰਦੇਵ ਜੀਓ, ਜਦੋਂ ਮੈਂ ਜ਼ਿੰਦਗੀ ਨੂੰ ਜਿਉਂਦਾ ਨਾ, ਜਦੋਂ ਮੈਂ ਗੁਰਬਾਣੀ ਪੜ੍ਹਦਾ, ਜਦੋਂ ਮੈਂ ਪਾਠ ਕਰਦਾ, ਦੇਖਿਓ ਇਨਸਾਨ ਪਾਠ ਕਰ ਰਿਹਾ ਹੋਏਗਾ ਨਾ, ਜਿਹੜੀਆਂ ਗੱਲਾਂ ਇਨਸਾਨ ਨੂੰ ਕਦੇ ਚੇਤੇ ਆਈਆਂ ਹੀ ਨਹੀਂ ਹੋਣਗੀਆਂ, ਉਹ ਵੀ ਇਨਸਾਨ ਦੇ ਫਟਾਫਟ ਮਾਈਂਡ ਵਿੱਚ ਆ ਕੇ ਬੈਠ ਜਾਂਦੀਆਂ ਨੇ, ਜਿਹੜੀ ਕਦੇ ਇਨਸਾਨ ਨੇ ਗੱਲ ਸੋਚੀ ਵੀ ਨਹੀਂ ਹੋਏਗੀ, ਜਿਹੜੀ ਇਨਸਾਨ ਨੇ ਗੱਲ ਕਦੇ ਅੱਖਾਂ ਦੇ ਪਰੋਲੇ ਕੀਤੀ ਹੋਏਗੀ, ਉਹ ਵੀ ਇਨਸਾਨ ਦੇ ਮਨ 'ਚ ਆ ਜਾਏਗੀ, ਅੱਛਾ ਇਹ ਆਹ ਚੀਜ਼ ਹੈ। ਮਾਲਕ ਆਖਣਗੇ ਸਤਾਉਂਦਾ ਇਨਸਾਨ ਨੂੰ ਕੌਣ? ਉਹ ਭਟਕਣਾ। ਹੁਣ ਜਿਹੜੀ ਰਿਸ਼ਤੇਦਾਰੀ 'ਚ ਕਦੇ ਕੋਈ ਰਿਸ਼ਤਾ ਚੇਤੇ ਵੀ ਨਾ ਆਇਆ ਆਇਆ ਹੋਏਗਾ, ਜਿਹਨੇ ਕਦੀ ਛਾਈ ਸ਼ਮਾਨੀ ਛਾਈ ਸ਼ਮਾਈ ਫੋਨ ਕੀਤਾ ਹੋਏਗਾ, ਪਾਠ ਕਰਨ ਲੱਗਿਆ ਉਹਦਾ ਫੋਨ ਆਇਆ ਨਹੀਂ ਕਦੇ, ਬੜਾ ਚਿਰ ਹੋ ਗਿਆ। ਮਾਲਕ ਆਖਣ ਲੱਗੇ ਉਹ ਮੋਹ ਵੱਧ ਜਾਂਦਾ ਹੈ। ਗੁਰਦੇਵ ਕਹਿਣ ਲੱਗੇ ਜੋਏ ਦੂਤ ਮੋਹਿ ਬਹੁਤ ਸੰਤਾਵਤ। ਮਾਲਕ ਜੀ ਉਹ ਇਹ ਵੀ ਤਾਂ ਮੈਨੂੰ ਲੈਣ ਵਾਸਤੇ ਆਉਂਦੇ ਨੇ ਕਿ ਮੈਂ ਗੁਰੂ ਦੇ ਕੋਲ ਬੈਠਾ, ਮੈਨੂੰ ਲੈ ਕੇ ਚਲੇ ਗਏ, ਮੇਰੇ ਮਨ ਨੂੰ ਮਨ ਨੂੰ ਖਿੱਚ ਕੇ ਲੈ ਗਏ। ਜੋਏ ਦੂਤ ਮੋਹਿ ਬਹੁਤ ਸੰਤਾਵਤ ਤੇ ਭਿਆਨਕ ਭਇਆ, ਭੈੜਾ ਜਿਹਾ ਡਰਾਉਣਾ ਜਿਹਾ ਰੂਪ ਧਾਰਨ ਕਰਕੇ ਸਾਹਮਣੇ ਆ ਜਾਂਦੇ ਸੀ। ਤੇ ਜਦੋਂ ਤੈਨੂੰ ਮਿਲਿਆ ਨਾ, ਮੈਂ ਤੇਰੀ ਬਾਣੀ ਨੂੰ ਪੜ੍ਹ ਕੇ ਸਮਝਣ ਲੱਗ ਗਿਆ। ਹੁਣ ਉਹੀ ਦੂਤ ਉਹੀ ਵਿਕਾਰ ਹੱਥ ਜੋੜ ਕੇ ਖੜ ਗਏ। ਕਿਹੜੀ ਗੱਲ ਤੋਂ? ਕਹਿੰਦੇ ਕਰੈ ਬੇਨਤੀ ਰਾਖ ਠਾਕੁਰ ਤੇ ਹਮ ਤੇਰੀ ਸ਼ਰਨ ਆ, ਅਸੀਂ ਤੇਰੀ ਸ਼ਰਨ 'ਚ ਆਏ ਹਾਂ, ਅਸੀਂ ਆਪਣਾ ਜ਼ੋਰ ਕਿਹਦੇ ਤੇ ਚਲਾਈਏ। ਮਾਲਕ ਆਖਣ ਲੱਗੇ ਹਉਮੈ ਜਾਏ ਸ਼ਬਦ ਮਲ ਖੋਵੈ, ਆਪਣੇ ਸ਼ਬਦ ਮਲ ਧੋਵੈ, ਗੁਰੂ ਦੇ ਸ਼ਬਦ ਦੇ ਨਾਲ ਆਪਣੇ ਮਨ ਦੀ ਮੈਲ ਨੂੰ ਤੂੰ ਧੋ ਲੈ, ਆਪਣੇ ਮਨ ਨੂੰ ਤੂੰ ਸਾਫ਼ ਕਰ ਲੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ। ਤਵੇ ਦਾ ਰੰਗ ਦੇਖਿਆ, ਤਵਾ ਕਾਲਾ ਹੋਇਆ ਕਰਦਾ ਹੈ। ਮਾਲਕ ਆਖਣ ਲੱਗੇ ਪਰਮਾਤਮਾ ਜੀ ਇਹ ਜਿਹੜਾ ਮੇਰਾ ਮਨ ਹੈ ਇਹ ਵੀ ਤਵੇ ਵਾਂਗ ਕਾਲਾ ਹੋਇਆ ਹੈ।
ਇਹਨੂੰ ਮੈਂ ਧੋਣਾ ਚਾਹੁੰਦਾ ਹਾਂ। ਮੈਂ ਆਪਣੇ ਤਨ ਦੇ ਉੱਤੇ ਪਾਏ ਹੋਏ ਕੱਪੜਿਆਂ ਨੂੰ ਤੇ ਮੈਂ ਪਾਣੀ ਦੇ ਨਾਲ ਧੋ ਲੈਂਦਾ। ਮਸ਼ਹੂਰੀ ਮਗਰੋਂ ਆਉਂਦੀ ਹੈ, ਦੇਖਦਾ, ਫਟਾਫਟ ਆਨਲਾਈਨ ਆਰਡਰ ਕਰਦਾ, ਕਹਿੰਦਾ ਆਹ ਸਰਫ ਲੈ ਕੇ ਆਓ, ਇਹ ਕੱਪੜਿਆਂ ਨੂੰ ਦਾਗ ਬੜੀ ਛੇਤੀ ਲਾਹੁੰਦਾ ਹੈ, ਮਸ਼ੀਨ 'ਚ ਪਾ ਦਿਓ, ਹੱਥ ਮਾਰਨ ਦੀ ਇਹਨੂੰ ਲੋੜ ਨਹੀਂ ਪਏਗੀ। ਕੱਪੜਿਆਂ ਦੇ ਉੱਤੇ ਦਾਗ ਲੱਗਦੇ ਇਨਸਾਨ ਉਹਨੂੰ ਲਾਹੁਣ ਵਾਸਤੇ ਮਹਿੰਗੇ ਤੋਂ ਮਹਿੰਗਾ ਡਿਟਰਜੈਂਟ ਪਾਊਡਰ ਵਰਤੇਗਾ, ਮਹਿੰਗੇ ਮਹਿੰਗੇ ਤੋਂ ਮਹਿੰਗਾ ਕੈਮੀਕਲ ਵਰਤੇਗਾ। ਤੇ ਗੁਰਦੇਵ ਕਹਿਣ ਲੱਗੇ ਤੇਰੇ ਮਨ ਨੂੰ ਕਿੰਨਾ ਕੁਝ ਲੱਗਿਆ, ਇਹਨੂੰ ਧੋਣ ਦਾ ਯਤਨ ਕੀਤਾ ਕਦੇ? ਗੁਰਦੇਵ ਕਹਿਣ ਲੱਗੇ ਮੂਤ ਪਲੀਤੀ ਕੱਪੜ ਹੋਵੇ, ਦੇ ਸਾਬਣ ਲਈਐ ਉਹ ਧੋਵੈ। ਤੇਰੀ ਮੱਤ ਭਰ ਜੇ ਨਾ, ਭਰੀਐ ਮੱਤ ਪਾਪਾਂ ਕੈ ਸੰਗ। ਉਹਨੂੰ ਧੋ, ਇਹ ਨਾ ਕਰਕੇ ਇਹਨੂੰ ਮੈਂ ਰੱਖਾਂਗਾ ਹੀ ਨਹੀਂ। ਮਾਲਕ ਆਖਣਗੇ ਉਹਨੂੰ ਧੋ ਕੇ ਸਾਫ਼ ਕਰ, ਉਹ ਧੋਪੈ ਨਾਵੈ ਕਹਿ ਰੰਗ। ਤੇ ਗੁਰਦੇਵ ਕਹਿਣ ਲੱਗੇ ਹਉਮੈ ਜਾਏ, ਤੇਰੇ ਮਨ ਦੀ ਹਉਮੈ, ਤੇਰੇ ਮਨ ਨੂੰ ਹਉਮੈ ਦੀ ਮੈਲ ਲੱਗੀ ਹੋਈ ਹੈ, ਇਸ ਹਉਮੈ ਦੀ ਮੈਲ ਨੂੰ ਧੋ। ਜਦੋਂ ਹਉਮੈ ਦੀ ਮੈਲ ਨੂੰ ਤੂੰ ਗੁਰੂ ਦੇ ਸ਼ਬਦ ਦੇ ਨਾਲ ਧੋ ਲਿਆ, ਤੇ ਗੁਰਦੇਵ ਕਹਿਣ ਲੱਗੇ ਤੇਰੀ ਹਉਮੈ ਆਪਣੇ ਆਪ ਖਤਮ ਹੋ ਜਾਏਗੀ। ਸਮਝ ਸੂਝ ਸਹਿਜ ਘਰ ਹੋਵੇ। ਗੁਰੂ ਦੀ ਸਮਝ ਨੂੰ ਸਮਝ ਕੇ, ਗੁਰੂ ਦੀ ਬਾਣੀ ਦੇ ਸ਼ਬਦਾਂ ਨੂੰ ਆਪਣੇ ਮਨ ਦੇ ਵਿੱਚ ਵਿਚਾਰ ਕੇ ਮਾਲਕ ਆਖਣ ਲੱਗੇ ਉਹਦੇ ਅੰਦਰ ਸਹਿਜ ਆ ਜਾਂਦਾ ਹੈ। ਬਿਨ ਬੂਝੇ ਸਗਲੀ ਪਤ ਖੋਵੈ। ਪਰ ਗੁਰੂ ਦੇ ਇਹ ਇਲਾਹੀ ਹੁਕਮ ਨੂੰ, ਗੁਰੂ ਦੇ ਇਹ ਸਿਧਾਂਤ ਨੂੰ, ਗੁਰੂ ਦੇ ਇਹ ਨੁਕਤੇ ਨੂੰ ਸਮਝਣ ਤੋਂ ਬਿਨਾਂ ਮਾਲਕ ਆਖਣ ਲੱਗੇ ਉਹ ਇਨਸਾਨ ਸਾਰੀ ਜ਼ਿੰਦਗੀ ਪਰਮਾਤਮਾ ਨੂੰ ਉਲਾਂਭੇ ਤਾਨੇ ਮਿਹਣੇ ਦਿੰਦਾ ਹੋਇਆ ਆਪਣੀ ਪੱਤ ਨੂੰ ਗਵਾ ਲੈਂਦਾ ਹੈ, ਇੱਜ਼ਤ ਨੂੰ ਗਵਾ ਲੈਂਦਾ ਹੈ। ਦੇਵ ਕਹਿੰਦੇ ਕੌਣ ਮਰੈ ਕੌਣ ਰੋਵੇ ਉਹੀ। ਇਹ ਗੱਲ ਯਾਦ ਰੱਖੀ, ਰਿਸ਼ਤੇ ਨੂੰ ਤੂੰ ਰੋ ਰਿਹਾ ਹੈ, ਪਰ ਮਾਰਨ ਵਾਲਾ ਵੀ ਪਰਮਾਤਮਾ ਹੀ ਹੈ ਜਿਹਨੇ ਆਪਣੀ ਐਨਰਜੀ ਤੇਰੇ ਅੰਦਰ ਪਾਈ ਸੀ। ਜਿੱਥੇ ਮੈਂ ਗੱਲ ਸ਼ੁਰੂ ਕੀਤੀ ਸੀ, ਝਰਨਾ ਨਦੀ ਦਾ ਰੂਪ ਧਾਰਨ ਕੀਤਾ, ਨਦੀ ਤੋਂ ਉਹ ਦਰਿਆ ਬਣਿਆ, ਦਰਿਆ ਤੋਂ ਸਮੁੰਦਰ ਬਣਿਆ, ਸਮੁੰਦਰ ਤੋਂ ਭਾਫ ਬਣ ਕੇ ਬੱਦਲ ਬਣਿਆ, ਫਿਰ ਆਖਰਕਾਰ ਉਹਨੇ ਰੂਪ ਧਾਰਨ ਕੀਤਾ ਹੈ ਝਰਨੇ ਦਾ। ਉਹ ਪਰਮ ਆਤਮਾ ਹੈ, ਉਹ ਪਰਮਾਤਮਾ ਦੀ ਅੰਸ਼ ਹੈ, ਪਰਮਾਤਮਾ ਦੀ ਅੰਸ਼ ਉਹਦੇ ਚੋਂ ਪੈਦਾ ਹੋਈ। ਤਖਤੇ ਦੇ ਉੱਤੇ ਉਹ ਪਿਆ, ਲੋਕੀ ਆਖਦੇ ਮਰ ਗਿਆ। ਮਾਲਕ ਆਖਣ ਲੱਗੇ ਜਿਹੜੇ ਰੋ ਰਹੇ ਨੇ ਉਹਨਾਂ ਵਿੱਚ ਵੀ ਪਰਮਾਤਮਾ ਹੀ ਹੈ। ਉਹ ਪਰਮਾਤਮਾ ਇਸ ਤਰ੍ਹਾਂ ਦਾ ਹੈ, ਸਰਬੇ ਏਕ ਅਨੇਕੈ ਸੁਆਮੀ, ਸਾਰਿਆਂ ਵਿੱਚ ਵਸਣ ਦੇ ਬਾਵਜੂਦ ਵੀ ਉਹ ਇੱਕ ਹੈ, ਅਨੇਕ ਹੈ ਫਿਰ ਏਕ ਹੈ। ਗੁਰਦੇਵ ਕਹਿਣ ਲੱਗੇ ਕਰਨ ਕਾਰਨ ਸਭ ਸਹਿ ਸਿਰ ਤੋਹੀ ਰਹਾਓ, ਮੂਏ ਕੋ ਰੋਵੈ ਦੁੱਖ ਕੋ। ਗੁਰਦੇਵ ਕਹਿਣ ਲੱਗੇ ਮੂਏ ਕੋ ਰੋਵੈ ਦੁੱਖ ਕੋ, ਜਿਹੜਾ ਇਨਸਾਨ ਮਰ ਕੇ ਦੁਨੀਆ ਉੱਤੇ ਚਲਿਆ ਜਾਂਦਾ ਉਹ ਯਾਦ ਰੱਖਣਾ ਉਹ ਸਰੀਰ ਕਰਕੇ ਨਹੀਂ ਰੋ ਰਿਹਾ। ਮਾਲਕ ਆਖਣਗੇ ਉਹ ਤੇ ਤਾਂ ਰੋ ਰਿਹਾ ਕਿ ਉਹਨੂੰ ਆਪਣਾ ਦੁੱਖ ਹੈ।
ਬੱਚੇ ਰੋ ਰਹੇ ਨੇ, ਬੱਚਿਆਂ ਦੇ ਸ਼ੌਂਕ ਕੌਣ ਪੂਰੇ ਕਰੇਗਾ, ਬੱਚਿਆਂ ਨੂੰ ਪੜ੍ਹਾਏਗਾ ਕੌਣ, ਘਰ ਦੀ ਕੱਲ੍ਹ ਸਾਂਭੇਗਾ ਕੌਣ? ਮਾਲਕ ਆਖਣਗੇ ਦੁੱਖ ਨੂੰ ਰੋ ਰਹੇ ਹੈ। ਜਦੋਂ ਕੋਈ ਚੜ੍ਹਾਈ ਕਰ ਜਾਂਦਾ, ਜਿਹੜੇ ਰੋਣ ਵਾਲੇ ਨਾਲ ਦਿਲਾਸਾ ਦੇਣ ਵਾਲੇ ਹੁੰਦੇ ਨੇ, ਇਹੀ ਗੱਲ ਦਾ ਦਿਲਾਸਾ ਦਿੰਦੇ ਨੇ ਉਸ ਭੈਣ ਨੂੰ, ਉਸ ਮਾਤਾ ਨੂੰ, ਕਹਿੰਦੀ ਹੁਣ ਤੈਨੂੰ ਕੌਣ ਸਾਂਭੇਗਾ, ਤੇਰੀ ਇਹਦੇ ਨਾਲ ਸਰਦਾਰੀ ਸੀ, ਮਤਲਬ ਤੇਰੇ ਸਿਰ ਦੇ ਉੱਤੇ ਕੋਈ ਬੈਠਾ ਸੀ, ਤੈਨੂੰ ਇਹ ਸਮਾਜ ਨੇ ਵੀ ਹੁਣ ਚੰਗੀ ਤਰ੍ਹਾਂ ਤੈਨੂੰ ਵਿਚਰਨ ਨਹੀਂ ਦੇਣਾ ਦੁਨੀਆ ਦੇ ਵਿੱਚ। ਉਹ ਆਪਣੇ ਦੁੱਖ ਨੂੰ ਰੋਂਦੀ ਹੈ। ਮਾਲਕ ਆਖਣ ਸੋ ਰੋਵੈ ਜਿਸ ਬੇਦਨ ਹੋਵੇ। ਰੋਂਦਾ ਤੇ ਉਹ ਹੈ ਜਿਹਨੂੰ ਪੀੜਾ ਹੈ, ਜਿਹਨੂੰ ਦੁੱਖ ਹੈ, ਉਹ ਤੇ ਤਾਂ ਰੋ ਰਿਹਾ ਕਿ ਉਹਦੇ ਉੱਤੇ ਕੱਲ੍ਹ ਨੂੰ ਇੱਕ ਬਿਪਤਾ ਆਣ ਪੈਣੀ ਹੈ, ਪਰਿਵਾਰ ਨੂੰ ਕੌਣ ਚਲਾਏਗਾ। ਇਨਸਾਨ ਇਹ ਕੁਝ ਕਹਿੰਦਾ ਹੈ ਨਾ, ਕੋਈ ਇਨਸਾਨ ਮਰ ਜੇ, ਉਹਦੇ ਦਾਗਾਂ ਤੇ ਗਏ ਹੋਵੋ, ਸੰਸਕਾਰ ਤੇ ਗਏ ਹੋਵੋ, ਤੇ ਰੋਂਦੇ ਰੋਂਦੇ ਕਹਿੰਦੇ ਮਰਨਾ ਨਹੀਂ ਸੀ ਚਾਹੀਦਾ, ਕਹਿੰਦੇ ਇਹ ਬੱਚਿਆਂ ਨੂੰ ਪਾਲ ਜਾਂਦਾ। ਮਤਲਬ ਉਹ ਮਰਨਾ ਨਹੀਂ ਸੀ ਚਾਹੀਦਾ, ਤਾਂ ਨਹੀਂ ਸੀ ਮਰਨਾ ਚਾਹੀਦਾ ਕਿ ਬੱਚੇ ਨਹੀਂ ਸੀ ਪਲੇ, ਤੇ ਜੇ ਬੱਚੇ ਪਲ ਗਏ ਫਿਰ ਫਿਰ ਮਰ ਕੇ ਚਲਿਆ ਜਾਂਦਾ। ਪਹਿਲੀ ਗੱਲ ਤਾਂ ਕਹਿੰਦੇ ਮਰਨਾ ਨਹੀਂ ਸੀ ਚਾਹੀਦਾ, ਠੀਕ ਹੈ, ਨਹੀਂ ਸੀ ਮਰਨਾ ਚਾਹੀਦਾ। ਕਿਉਂ ਨਹੀਂ ਸੀ ਮਰਨਾ ਚਾਹੀਦਾ? ਬੱਚੇ ਨਿੱਕੇ ਨਿੱਕੇ ਸਨ, ਮਤਲਬ ਇਹਦੇ ਨਾਲ ਕੋਈ ਚੀਜ਼ ਜੁੜੀ ਸੀ, ਜੁੜਨ ਕਰਕੇ ਕਹਿੰਦੇ ਨਹੀਂ ਸੀ ਮਰਨਾ ਚਾਹੀਦਾ। ਬੱਚੇ ਪਲ ਗਏ, ਵੱਡੇ ਹੋ ਗਏ, ਫਿਰ ਕਹਿੰਦਾ ਮਰਨਾ ਨਹੀਂ ਸੀ ਚਾਹੀਦਾ। ਕਹਿੰਦਾ ਕਿਉਂ? ਕਹਿੰਦਾ ਵਿਆਹ ਜਾਂਦਾ ਆਪਣੇ ਹੱਥੀਂ, ਕਿ ਮਤਲਬ ਹੁਣ ਵਿਆਹ ਤੇ ਖਰਚਾ ਲੱਖਾਂ ਰੁਪਈਆਂ ਦਾ ਹੋਣਾ ਹੈ, ਕੱਲ੍ਹ ਨੂੰ ਕੱਲ੍ਹ ਨੂੰ ਰਿਸ਼ਤਾ ਵੀ ਲੱਭਣਾ ਹੈ ਬੱਚਿਆਂ ਦਾ। ਇਹ ਮਰਨਾ ਤਾਂ ਨਹੀਂ ਸੀ ਚਾਹੀਦਾ ਕਿ ਬੱਚੇ ਕੱਲ੍ਹ ਨੂੰ ਕੌਣ ਵਿਆਹੇਗਾ, ਇਹ ਤਾਂ ਨਹੀਂ ਸੀ ਮਰਨਾ ਚਾਹੀਦਾ। ਗੁਰਦੇਵ ਕਹਿਣ ਲੱਗੇ ਸੋ ਰੋਵੈ ਜਿਸ ਬੇਦਨ ਹੋਵੈ। ਤੁਸੀਂ ਵੀ ਵਿਚਾਰ ਕਰਕੇ ਦੇਖਿਓ ਤੇ ਮੈਂ ਵੀ ਕਰਾਂਗਾ। ਸਾਡੇ ਮਰਨ ਤੋਂ ਬਾਅਦ ਜੇ ਮਾਂ ਪਿਓ, ਭੈਣ ਭਰਾ, ਰਿਸ਼ਤੇਦਾਰ ਜੇ ਰੋਣਗੇ ਨਾ, ਉਹ ਤਾਂ ਨਹੀਂ ਰੋਣਗੇ। ਮੈਂ ਬਹੁਤ ਜ਼ਿਕਰ ਕਰਦਾ ਨਾ ਆਪ ਜੀ ਦੇ ਨਾਲ, ਜੇ ਮਰਨ ਦੀ ਗੱਲ, ਮੌਤ ਦੀ ਗੱਲ ਕਿਤੇ ਫੈਮਿਲੀ ਵਿੱਚ ਵੀ ਕਰਦੀ ਹੈ, ਪਰਿਵਾਰ ਵਿੱਚ ਬੈਠ ਕੇ, ਤਾਂ ਮਾਂ ਪਿਓ ਦੇ ਮਨ ਦੇ ਸਭ ਤੋਂ ਪਹਿਲਾਂ ਜਿਹੜੀ ਸ਼ਬਦ ਨਿਕਲਦੇ ਨੇ ਮੂੰਹ ਦੇ ਵਿੱਚ, ਇਸ ਕਰਕੇ ਨਿਕਲ ਕੇ ਤੇਰੀਆਂ ਤਿੰਨ ਭੈਣਾਂ ਨੇ, ਮਤਲਬ ਉਹਨਾਂ ਨਾਲ ਮੈਂ ਜੁੜਿਆ ਹੋਇਆ, ਤੇਰੇ ਘਰ ਦੇ ਰਿਸ਼ਤੇ ਨੇ, ਤੇਰੇ ਪਿੱਛੇ ਅਸੀਂ ਆ, ਤੂੰ ਆਹ ਗੱਲ ਨਹੀਂ ਕਰਨੀ। ਮਤਲਬ ਹਰੇਕ ਇਨਸਾਨ ਦੀ ਕਿਤੇ ਨਾ ਕਿਤੇ ਅਟੈਚਮੈਂਟ ਹੈ। ਅਟੈਚਮੈਂਟ ਇਨਸਾਨ ਦੀ ਹੋਣ ਕਰਕੇ ਇਨਸਾਨ ਕਹਿੰਦਾ ਤੂੰ ਮਰੇ ਨਾ। ਗੁਰਬਾਣੀ ਸਿੱਧੀਆਂ ਗੱਲਾਂ ਸਪਸ਼ਟ ਕਰਦੀ ਹੈ। ਗੁਰਦੇਵ ਕਹਿਣਗੇ ਸੋ ਰੋਵੈ ਜਿਸ ਬੇਦਨ ਹੋਵੇ। ਰੋਂਦਾ ਤੇ ਉਹ ਹੈ ਜਿਹਦੇ ਤੇ ਕੱਲ੍ਹ ਨੂੰ ਬਿਪਤਾ ਆਉਣੀ ਹੈ। ਉਹ ਕਹਿੰਦਾ ਬਚਾ ਲਿਓ, ਜਿੰਨੇ ਪੈਸੇ ਮਰਜ਼ੀ ਲੈ ਦੇਣੇ, ਇਹ ਬਚਣਾ ਚਾਹੀਦਾ ਕਿਉਂਕਿ ਇਹਦੇ ਸਿਰ ਤੇ ਮੈਂ ਛਾਲਾਂ ਮਾਰਦਾ। ਮਾਲਕ ਆਖਣ ਜਿਸ ਬੀਤੀ ਜਾਣੈ ਪ੍ਰਭ ਸੋਏ। ਪਰ ਜਿਸ ਉੱਤੇ ਇਹ ਜੀਵ ਦੇ ਉੱਤੇ ਇਹ ਘਟਨਾ ਵਾਪਰਦੀ ਹੈ, ਜਿਹੜਾ ਇਸ ਸਿਧਾਂਤ ਨੂੰ ਸਮਝ ਲੈਂਦਾ ਹੈ, ਮਾਲਕ ਆਖਣਗੇ ਉਸ ਉਹ ਪਰਮਾਤਮਾ ਦੀ ਰਜ਼ਾ ਨੂੰ ਸਮਝ ਲੈਂਦਾ ਹੈ।
ਮਿੱਤ ਪੈਜੈ ਮਿੱਤ ਬਿਗਸੈ, ਜਿਸ ਮਿੱਤ ਕੀ ਪੈਜ ਭਾਵੇ। ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਜਿਹੜਾ ਮਿੱਤਰ ਹੁੰਦਾ ਉਹਦੇ ਮਿੱਤਰ ਨੂੰ ਸਾਹਮਣੇ ਕੋਈ ਸਨਮਾਨ ਕਰ ਰਿਹਾ ਹੋਏ ਨਾ, ਤੇ ਜਿਹੜਾ ਜਿਹੜਾ ਆਪਣੇ ਦੋਸਤ ਦੇ ਨਾਲ ਮਿੱਤਰ ਦੇ ਨਾਲ ਪਿਆਰ ਹੋਏ ਉਹ ਵਿਗਸਦਾ ਹੈ। ਕਹਿੰਦਾ ਜਿਹਨੂੰ ਆਹ ਸਨਮਾਨ ਮਿਲ ਰਿਹਾ ਨਾ ਫਲਾਣੇ ਪ੍ਰੈਜ਼ੀਡੈਂਟ ਦੇ ਕੋਲੋਂ, ਫਲਾਣੇ ਮੰਤਰੀ ਕੋਲੋਂ, ਫਲਾਣੇ ਐਮ ਐਲ ਏ ਦੇ ਕੋਲੋਂ, ਇਹ ਮੇਰਾ ਮਿੱਤਰ ਹੈ, ਕਹਿੰਦੇ ਵਿਗਸਦਾ ਹੈ। ਗੁਰਦੇਵ ਕਹਿਣ ਲੱਗੇ ਜਿਹੜਾ ਇਸ ਮੌਤ ਨੂੰ ਸਾਹਮਣੇ ਵੇਖਦਾ ਉਹ ਕਹਿੰਦਾ ਕਿ ਮਿੱਤ ਪੈਜੈ, ਕਿ ਮੈਨੂੰ ਅੱਜ ਗੁਰੂ ਇੱਕ ਸਿਰਪਾਓ ਦੇ ਰਿਹਾ ਹੈ। ਮਿੱਤ ਬਿਗਸੈ ਜਿਸ ਮਿੱਤ ਕੀ ਪੈਜ ਭਾਵੇ। ਮਾਲਕ ਆਖਣ ਲੱਗੇ ਜਿਸ ਬੀਤੀ ਜਾਣੈ ਪ੍ਰਭ ਸੋਏ, ਉਹ ਪ੍ਰਭੂ ਦੀ ਇਸ ਉਸ ਨੂੰ ਰਜ਼ਾ ਸਮਝਦਾ ਹੈ, ਆਪੇ ਕਰਤਾ ਕਰੇ ਸੋ ਹੋਏ। ਉਹ ਕਹਿੰਦਾ ਦੁਨੀਆ ਦੇ ਲੋਕੋ ਜੋ ਵੀ ਕਰ ਰਿਹਾ ਹੈ ਉਹ ਪਰਮਾਤਮਾ, ਉਹ ਕਰਤਾਰ, ਉਹ ਵਾਹਿਗੁਰੂ ਅਕਾਲ ਪੁਰਖ ਆਪ ਕਰ ਰਿਹਾ ਹੈ। ਮਾਲਕ ਮਿਹਰਾਮਤ ਕਰਨ। ਦੋ ਬੰਦਾਂ ਦੀ ਵਿਚਾਰ ਅੱਜ ਹੋਈ ਹੈ। ਵਿਸਾਖੀ ਕਰਕੇ ਕੱਲ੍ਹ ਦੇ ਸਮਾਗਮ ਹਨ, ਉਸ ਦੇ ਸਬੰਧ ਦੇ ਅੰਦਰ ਦਰਬਾਰ ਸਾਹਿਬ ਦੀ ਤਿਆਰੀ ਵੀ ਹੋਣੀ ਹੈ। ਸੋ ਮੈਂ ਆਪਣੇ ਸ਼ਬਦਾਂ ਨੂੰ ਇੱਥੇ ਸੰਕੋਚ ਰਿਹਾ। ਕੱਲ੍ਹ ਦੇ ਦੀਵਾਨ ਦੇ ਅੰਦਰ ਸ਼ਾਮ ਨੂੰ ਆਪ ਜੀ ਦੇ ਨਾਲ ਇਸ ਪਾਵਨ ਸ਼ਬਦਾਂ ਦੇ ਵਿਚਾਰ ਜਿਹੜੀ ਹੈ ਇੱਥੋਂ ਸਾਂਝੀ ਹੋਏਗੀ। ਕੱਲ੍ਹ ਨੂੰ ਜੋ ਦੁਪਹਿਰ ਦੀ ਕਥਾ ਹੈ ਉਹ ਸਾਢੇ ਬਾਰਾਂ ਤੋਂ ਇੱਕ ਵਜੇ ਦਾ ਦਸ ਦਾ ਟਾਈਮ ਹੈ, ਜਿਸ ਦੇ ਵਿੱਚ ਕੇਵਲ ਇਤਿਹਾਸ ਦੇ ਨਾਲ ਰਿਲੇਟਿਡ ਖਾਲਸਾ ਸਾਜਣਾ ਹੈ ਕੀ, ਇਸ ਸਾਜਣ ਦੀ ਲੋੜ ਕਿਉਂ ਪਈ, ਗੁਰੂ ਸਾਹਿਬ ਨੇ ਜਿੱਥੇ ਇਹ ਗੱਲਾਂ ਵਰਤੀਆਂ ਨੇ ਕਿ ਕੋਈ ਦਿਨ ਪਵਿੱਤਰ ਨਹੀਂ, ਗੁਰੂ ਸਾਹਿਬ ਨੇ ਫਿਰ ਵਿਸਾਖੀ ਦਾ ਦਿਨ ਹੀ ਕਿਉਂ ਚੁਣਿਆ ਹੈ। ਬਹੁਤ ਸਾਰੇ ਸਵਾਲ ਨੇ ਜੋ ਤੁਹਾਡੇ ਮਨ ਦੇ ਵੀ ਨੇ, ਆਮ ਸੰਗਤਾਂ ਦੇ ਮਨ ਦੇ ਵੀ ਨੇ। ਇਸ ਨੁਕਤਿਆਂ ਨੂੰ ਅਸੀਂ ਕੱਲ੍ਹ ਸਾਢੇ ਬਾਰਾਂ ਵਜੇ ਦੁਪਹਿਰ ਦੇ ਦੀਵਾਨ ਦੇ ਵਿੱਚ ਵਿਚਾਰਾਂਗੇ। ਆ ਸਰਬੱਤ ਸੰਗਤ ਨੂੰ ਬੇਨਤੀ ਹੈ ਕਿ ਕੱਲ੍ਹ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ। ਆਨੰਦ ਏਕ ਓੰਕਾਰ ਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਹੀਂ ਕਰ ਤੇਰੇ, ਸਦਾ ਸਿਸਲਾ ਤੇਰੀ ਨਾਮ ਮਨ ਵਸਾਵੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਨ ਸੁਖ ਮਨ ਆਇ ਵਸਿਆ, ਜਨ ਇੱਛਾ ਸਭ ਪੁਜਾਈਆਂ। ਕਹੈ ਨਾਨਕ ਸੁਣੋ ਸੰਤੋ ਸ਼ਾਸਤਰ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਚ ਦੂਤ ਦਵਸ ਕੀਤੇ ਕਾਲ ਕੰਟਕ ਮਾਰਿਆ। ਕਹੈ ਨਾਨਕ ਤਾਂ ਸੁਖ ਹੋਆ ਤਿਤ ਕਰ ਅਨਹਦ ਵਾਜੇ। ਪਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਜਾਣੀ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਨ। ਬਿਨਵੰਤ ਨਾਨਕ ਗੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਕਨੇਰੇ।